ਇੱਕ ਵਾਰ ਫਿਰ ਤੋਂ ਥਾਰ ਦਾ ਕਹਿਰ ਦੇਖਣ ਨੂੰ ਮਿਲਿਆ। ਇਸ ਵਾਰੀ ਮੋਹਾਲੀ ਜ਼ਿਲ੍ਹੇ ਦੇ ਨਇਆ ਗਾਂਵ ਥਾਣੇ ਇੱਕ ਮਾਮਲਾ ਦਰਜ ਹੋਇਆ, ਜਿਹਦੇ ਵਿੱਚ ਦੇਰ ਰਾਤ ਇੱਕ ਥਾਰ ਚਾਲਕ ਵੱਲੋਂ ਪਹਿਲਾਂ ਗਾਂ ਨੂੰ ਟੱਕਰ ਮਾਰੀ ਗਈ, ਉਸ ਤੋਂ ਬਾਅਦ ਸਾਈਕਲ ਸਵਾਰ ਨੂੰ ਟੱਕਰ ਮਾਰੀ ਗਈ, ਉਸ ਤੋਂ ਬਾਅਦ ਐਕਟਿਵਾ ਸਵਾਰ ਨੂੰ ਟੱਕਰ ਮਾਰੀ ਗਈ। ਹਾਲਾਂਕਿ ਇਹਦੇ ਵਿੱਚ ਅਨਫੋਰਚੂਨੇਟ ਇੱਕ ਸਾਈਕਲ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਪੂਰੇ ਮਾਮਲੇ ਨੂੰ ਲੈ ਕੇ ਹੁਣ ਪੁਲਿਸ ਨੇ ਮਾਮਲਾ ਦਰਜ ਕਰ ਲਿਆ। ਐਸਐਚਓ ਨਇਆ ਗਾਂਵ ਸਾਡੇ ਨਾਲ ਨੇ ਸਤਨਾਮ ਜੀ। ਸਤਨਾਮ ਸਰ, ਕਿਉਂਕਿ ਅ, ਦੇਖਿਆ ਗਿਆ ਕਿ ਪਹਿਲਾਂ ਤਿੰਨ ਚਾਰ ਚੀਜ਼ਾਂ ਨੂੰ ਟੱਕਰ ਮਾਰ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਹਾਲਾਂਕਿ ਪੁਲਿਸ ਨੇ ਉਹਨੂੰ ਫੜ ਲਿਆ। ਪੂਰਾ ਮਾਮਲਾ ਕੀ ਸੀ, ਕੀ ਇਨਫੋਰਮੇਸ਼ਨ ਆਈ ਸੀ?
ਇਹ ਸਾਨੂੰ ਐਕਸੀਡੈਂਟ ਦੀ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ ਕਿ ਕੈਂਬ ਵਾਲਾ ਸਾਈਡ ਤੋਂ ਇੱਕ ਥਾਰ ਗੱਡੀ ਆ ਰਹੀ ਸੀ। ਰਾਤ ਤਕਰੀਬਨ ਬਾਰਾਂ ਵਜੇ ਦੇ ਕਰੀਬ ਦਾ ਇਨਸੀਡੈਂਟ ਹੈਗਾ ਇਹ, ਕਿ ਉਹ 'ਚ ਇੱਕ ਸਿੰਗਲ ਇੱਕ ਕਾਰ ਚਾਲਕ ਸੀਗਾ ਜਿਹਦਾ ਨਾਮ ਸੀਗਾ ਮੁਕੁਲ। ਇਹ ਗੱਡੀ ਚਲਾ ਕੇ ਆ ਰਿਹਾ ਸੀਗਾ ਕੈਂਬ ਵਾਲਾ ਸਾਈਡ ਤੋਂ ਤੇ ਇਹਨੇ ਰੈਸ਼ ਡਰਾਈਵਿੰਗ ਕਰਦੇ ਹੋਏ ਇੱਕ ਪਹਿਲਾਂ ਇੱਕ ਗਾਂ ਨੂੰ ਹਿੱਟ ਕੀਤਾ, ਉਹ ਤੋਂ ਬਾਅਦ ਗਾਂ ਤੋਂ ਬਾਅਦ ਇੱਕ ਜਿਹੜਾ ਲੇਬਰ ਕਾਈਂਡ ਆਫ ਕੰਮ ਕਰਦਾ ਸੀਗਾ, ਉਹ ਆਪਣੇ ਸਾਈਕਲ ਤੇ ਆਪਣੀ ਜੌਬ ਕਰਕੇ ਰਾਤ ਨੂੰ ਆ ਰਿਹਾ ਸੀਗਾ, ਉਹਨੂੰ ਹਿੱਟ ਕੀਤਾ ਤੇ ਉਹ ਤੋਂ ਬਾਅਦ ਇੱਕ ਸਕੂਟੀ ਚਾਲਕ ਨੂੰ ਹਿੱਟ ਕੀਤਾ, ਜੋ ਕਿ ਇਹਦੇ 'ਚ ਇੱਕ ਗਾਂ ਤੇ ਇੱਕ ਜਿਹੜਾ ਹੈਗਾ ਸਾਈਕਲ ਰਾਈਡਰ ਸੀਗਾ, ਉਹਦੀ ਡੈਥ ਹੋਈ ਹੈ ਤੇ ਜਿਹੜਾ ਸਕੂਟੀ ਚਾਲਕ ਸੀਗਾ ਉਹ ਜੇਰੇ ਇਲਾਜ ਹੈਗਾ ਸੈਕਟਰ ਸੋਲਾਂ ਦੇ ਵਿੱਚ।
ਓਕੇ। ਸਰ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਕੋਈ ਪਤਾ ਲੱਗਿਆ ਹੋਵੇ ਕਿ ਕੋਈ ਨਾਲ ਸੀਗਾ ਇਹਦੇ ਜਿਹੜਾ ਮੁਕੁਲ ਹੈ, ਔਰ ਜਾਂ ਫਿਰ ਕਾਫੀ ਤੇਜ਼ ਰਫ਼ਤਾਰ ਸੀਗਾ?
ਨਹੀਂ, ਇਹ ਇਹ ਇਹਦੇ ਨਾਲ ਕੋਈ ਨਹੀਂ ਸੀਗਾ, ਇਹ ਇਕੱਲਾ ਹੀ ਗੱਡੀ ਚਲਾ ਰਿਹਾ ਸੀਗਾ ਤੇ ਇਹਦੇ ਤੇਜ਼ ਰਫ਼ਤਾਰੀ 'ਚ ਲਿਆ ਕੇ ਹੀ ਗੱਡੀ ਮਾਰੀ ਹੈ, ਤਾਂ ਤਾਂ ਹੀ ਉਹਨਾਂ ਦੀ ਮੌਕੇ 'ਤੇ ਜਿਹੜਾ ਡੈਥ ਹੋਈ ਹੈ, ਡਾਕਟਰ ਨੇ ਬਰੋਡ ਡਿਕਲੇਅਰ ਕੀਤਾ ਉਹਨਾਂ ਨੂੰ। ਅਸੀਂ ਇਸ ਕੇਸ ਦੇ ਵਿੱਚ ਇੱਕ ਐਫ I R ਆਪਣੇ ਥਾਣੇ ਨਵਾਂ ਗਰਾਉਂ ਦੇ ਵਿੱਚ ਰਜਿਸਟਰਡ ਕੀਤੀ ਹੈ, ਦੋਸ਼ੀ ਨੂੰ ਅਰੈਸਟ ਕਰ ਲਿਆ ਗਿਆ ਹੈ ਤੇ ਹੁਣ ਬਾਅਦ ਪੋਸਟਮਾਰਟਮ ਜੋ ਵੀ ਅੱਗੇ ਤਫਤੀਸ਼ 'ਚ ਆਉਣਗੀਆਂ ਚੀਜ਼ਾਂ ਉਹਦੇ ਰਿਲੇਟਡ।
ਇਹ ਕੌਣ ਪ੍ਰੋਫੈਸ਼ਨਲੀ ਕੌਣ ਹੈ ਸਰ, ਕਿੱਥੇ ਦਾ ਰਹਿਣ ਵਾਲਾ ਜਿਹੜਾ ਅਕਿਊਜ਼ਡ ਹੈ?
ਇਹ ਅਕਿਊਜ਼ਡ ਬੇਸਿਕਲੀ ਹਰਿਆਣੇ ਤੋਂ ਬਿਲੋਂਗ ਕਰਦਾ ਪਿੱਛੋਂ ਤੇ ਹੁਣ ਅੱਜ ਕੱਲ੍ਹ ਇੱਥੇ ਕਾਂਸਲ ਦੇ ਵਿੱਚ ਰਹਿ ਰਿਹਾ ਸੀਗਾ ਰੈਂਟ ਤੇ, ਤੇ ਬਾਏ ਪ੍ਰੋਫੈਸ਼ਨ ਅਸੀਂ ਵੈਰੀਫਾਈ ਕਰ ਰਹੇ ਹਾਂ ਕੀ ਕੰਮ ਕਰਦਾ ਇਹ।
ਠੀਕ ਹੈ ਸਰ, ਇਹ ਕੋਈ ਪਿੱਛੋਂ ਤੋਂ ਨਹੀਂ ਟੱਕਰ ਟੁੱਕਰ ਮਾਰ ਕੇ ਆ ਰਿਹਾ ਸੀ ਕੋਈ ਹੁਣ ਤੱਕ ਦੀ ਇਨਵੈਸਟੀਗੇਸ਼ਨ?
ਨਹੀਂ, ਉਹ ਆਪਾਂ ਤਫਤੀਸ਼ ਕਰ ਰਹੇ ਹਾਂ, ਅਸੀਂ ਪਿੱਛੇ ਤੱਕ ਇਹਨੂੰ ਵੈਰੀਫਾਈ ਕਰਾਂਗੇ ਸਾਰਾ।
ਕੋਈ ਨਸ਼ਾ ਵਗੈਰਾ ਹਜੇ ਕੋਈ?
ਉਹਦਾ ਮੈਡੀਕਲ ਰਿਕਾਰਡ ਹੁਣੇ ਲਵਾਂਗੇ ਅਸੀਂ ਡਾਕਟਰ।
ਠੀਕ ਹੈ, ਤਾਂ ਬਿਲਕੁਲ ਅ, ਪੁਲਿਸ ਹੁਣ ਲਗਾਤਾਰ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਪਿੱਛੋਂ ਕਿਸ ਤਰ੍ਹਾਂ ਦੀ ਤੇਜ਼ ਰਫ਼ਤਾਰ ਸੀਗੀ, ਹੋਰ ਕਿਸੇ ਨੂੰ ਤਾਂ ਨਹੀਂ ਹਿੱਟ ਕਰਕੇ ਆ ਰਹੇ ਸੀਗਾ। ਸਾਰੀ ਚੀਜ਼ਾਂ ਨੂੰ ਲੈ ਕੇ ਹੁਣ police point to point investigation ਕਰਦੀ ਨਜ਼ਰ ਆ ਰਹੀ ਹੈ। ਮਾਮਲਾ ਇਹਦੇ ਵਿੱਚ ਵੱਖ-ਵੱਖ ਧਾਰਾਵਾਂ ਦੇ ਤਹਿਤ ਕੀਤਾ ਜਾ ਚੁੱਕਾ ਹੈ ਤੇ ਹੁਣ ਅ, ਜਿਹੜੇ ਪਰਿਵਾਰਿਕ ਮੈਂਬਰ ਵੀ ਪਹੁੰਚੇ ਸੀ, ਅ, ਉਹਨਾਂ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ। ਇਹ ਪ੍ਰੋਫੈਸ਼ਨਲੀ ਕੀ ਕਰਦਾ ਸੀਗਾ, ਕਿੱਥੋਂ ਆ ਰਿਹਾ ਸੀਗਾ, ਨਸ਼ਾ ਕੀਤਾ ਸੀ ਜਾਂ ਨਹੀਂ ਕੀਤਾ ਸੀ, ਸਾਰੀ ਚੀਜ਼ਾਂ ਨੂੰ ਲੈ ਕੇ ਹੁਣ police point to point investigation ਕਰਦੀ ਨਜ਼ਰ ਆ ਰਹੀ ਹੈ। ਇੱਕ ਵਾਰ ਫਿਰ ਤੋਂ ਥਾਰ ਦਾ ਕਹਿਰ ਦੇਖਣ ਨੂੰ ਮਿਲਿਆ। ਇਸ ਵਾਰੀ ਮੋਹਾਲੀ ਜ਼ਿਲ੍ਹੇ ਦੇ ਨਇਆ ਗਾਂਵ ਥਾਣੇ ਇੱਕ ਮਾਮਲਾ ਦਰਜ ਹੋਇਆ, ਜਿਹਦੇ ਵਿੱਚ ਦੇਰ ਰਾਤ ਇੱਕ ਥਾਰ ਚਾਲਕ ਵੱਲੋਂ ਪਹਿਲਾਂ ਗਾਂ ਨੂੰ ਟੱਕਰ ਮਾਰੀ ਗਈ, ਉਸ ਤੋਂ ਬਾਅਦ ਸਾਈਕਲ ਸਵਾਰ ਨੂੰ ਟੱਕਰ ਮਾਰੀ ਗਈ, ਉਸ ਤੋਂ ਬਾਅਦ ਐਕਟਿਵਾ ਸਵਾਰ ਨੂੰ ਟੱਕਰ ਮਾਰੀ ਗਈ। ਹਾਲਾਂਕਿ ਇਹਦੇ ਵਿੱਚ ਅਨਫੋਰਚੂਨੇਟ ਇੱਕ ਸਾਈਕਲ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਪੂਰੇ ਮਾਮਲੇ ਨੂੰ ਲੈ ਕੇ ਹੁਣ ਪੁਲਿਸ ਨੇ ਮਾਮਲਾ ਦਰਜ ਕਰ ਲਿਆ। ਐਸਐਚਓ ਨਇਆ ਗਾਂਵ ਸਾਡੇ ਨਾਲ ਨੇ ਸਤਨਾਮ ਜੀ। ਸਤਨਾਮ ਸਰ, ਕਿਉਂਕਿ ਅ, ਦੇਖਿਆ ਗਿਆ ਕਿ ਪਹਿਲਾਂ ਤਿੰਨ ਚਾਰ ਚੀਜ਼ਾਂ ਨੂੰ ਟੱਕਰ ਮਾਰ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਹਾਲਾਂਕਿ ਪੁਲਿਸ ਨੇ ਉਹਨੂੰ ਫੜ ਲਿਆ। ਪੂਰਾ ਮਾਮਲਾ ਕੀ ਸੀ, ਕੀ ਇਨਫੋਰਮੇਸ਼ਨ ਆਈ ਸੀ?
ਇਹ ਸਾਨੂੰ ਐਕਸੀਡੈਂਟ ਦੀ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ ਕਿ ਕੈਂਬ ਵਾਲਾ ਸਾਈਡ ਤੋਂ ਇੱਕ ਥਾਰ ਗੱਡੀ ਆ ਰਹੀ ਸੀ। ਰਾਤ ਤਕਰੀਬਨ ਬਾਰਾਂ ਵਜੇ ਦੇ ਕਰੀਬ ਦਾ ਇਨਸੀਡੈਂਟ ਹੈਗਾ ਇਹ, ਕਿ ਉਹ 'ਚ ਇੱਕ ਸਿੰਗਲ ਇੱਕ ਕਾਰ ਚਾਲਕ ਸੀਗਾ ਜਿਹਦਾ ਨਾਮ ਸੀਗਾ ਮੁਕੁਲ। ਇਹ ਗੱਡੀ ਚਲਾ ਕੇ ਆ ਰਿਹਾ ਸੀਗਾ ਕੈਂਬ ਵਾਲਾ ਸਾਈਡ ਤੋਂ ਤੇ ਇਹਨੇ ਰੈਸ਼ ਡਰਾਈਵਿੰਗ ਕਰਦੇ ਹੋਏ ਇੱਕ ਪਹਿਲਾਂ ਇੱਕ ਗਾਂ ਨੂੰ ਹਿੱਟ ਕੀਤਾ, ਉਹ ਤੋਂ ਬਾਅਦ ਗਾਂ ਤੋਂ ਬਾਅਦ ਇੱਕ ਜਿਹੜਾ ਲੇਬਰ ਕਾਈਂਡ ਆਫ ਕੰਮ ਕਰਦਾ ਸੀਗਾ, ਉਹ ਆਪਣੇ ਸਾਈਕਲ ਤੇ ਆਪਣੀ ਜੌਬ ਕਰਕੇ ਰਾਤ ਨੂੰ ਆ ਰਿਹਾ ਸੀਗਾ, ਉਹਨੂੰ ਹਿੱਟ ਕੀਤਾ ਹੈ। ਤੇ ਉਹ ਤੋਂ ਬਾਅਦ ਇੱਕ ਸਕੂਟੀ ਚਾਲਕ ਨੂੰ ਹਿੱਟ ਕੀਤਾ ਹੈ, ਜੋ ਕਿ ਇਹਦੇ 'ਚ ਇੱਕ ਗਾਂ ਤੇ ਇੱਕ ਜਿਹੜਾ ਹੈਗਾ ਸਾਈਕਲ ਰਾਈਡਰ ਸੀਗਾ, ਉਹਦੀ ਡੈਥ ਹੋਈ ਹੈ।
ਓਕੇ
ਤੇ ਜਿਹੜਾ ਸਕੂਟੀ ਚਾਲਕ ਸੀਗਾ, ਉਹ ਜੇਰੇ ਇਲਾਜ ਹੈਗਾ ਸੈਕਟਰ ਸੋਲਾਂ ਦੇ ਵਿੱਚ।
ਸਰ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਕੋਈ ਪਤਾ ਲੱਗਿਆ ਹੋਵੇ ਕਿ ਕੋਈ ਨਾਲ ਸੀਗਾ ਇਹਦੇ ਜਿਹੜਾ ਮੁਕੁਲ ਹੈ ਔਰ ਜਾਂ ਫਿਰ ਕਾਫੀ ਤੇਜ਼ ਰਫ਼ਤਾਰ ਸੀਗਾ?
ਨਹੀਂ, ਇਹ ਇਹ ਇਹਦੇ ਨਾਲ ਕੋਈ ਨਹੀਂ ਸੀਗਾ, ਇਹ ਇਕੱਲਾ ਹੀ ਗੱਡੀ ਚਲਾ ਰਿਹਾ ਸੀਗਾ ਤੇ ਇਹਦੇ ਤੇਜ਼ ਰਫ਼ਤਾਰੀ ਚ ਲਿਆ ਕੇ ਹੀ ਗੱਡੀ ਮਾਰੀ ਹੈ, ਤਾਂ ਤਾਂ ਹੀ ਉਹਨਾਂ ਦੀ ਅ, ਮੌਕੇ ਤੇ ਜਿਹੜਾ ਡੈਥ ਹੋਈ ਹੈ, ਡਾਕਟਰ ਨੇ ਬਰੌਡ ਡੈਡ ਡਿਕਲੇਅਰ ਕੀਤਾ ਉਹਨਾਂ ਨੂੰ। ਅਸੀਂ ਇਸ ਕੇਸ ਦੇ ਵਿੱਚ ਇੱਕ ਐਫ I R ਆਪਣੇ ਥਾਣੇ ਨਵਾਂ ਗਰਾਉਂ ਦੇ ਵਿੱਚ ਰਜਿਸਟਰਡ ਕੀਤੀ ਹੈ। ਦੋਸ਼ੀ ਨੂੰ ਅਰੈਸਟ ਕਰ ਲਿਆ ਗਿਆ ਹੈ ਤੇ ਹੁਣ ਅ, ਬਾਅਦ ਪੋਸਟਮਾਰਟਮ ਜੋ ਵੀ ਅੱਗੇ ਤਫਤੀਸ਼ ਚ ਆਉਣਗੀਆਂ ਚੀਜ਼ਾਂ ਉਹਦੇ ਰਿਲੇਟਡ।
ਇਹ ਕੌਣ ਪ੍ਰੋਫੈਸ਼ਨਲੀ ਕੌਣ ਹੈ ਸਰ, ਕਿੱਥੇ ਦਾ ਰਹਿਣ ਵਾਲਾ ਜਿਹੜਾ ਅਕਿਊਜ਼ਡ ਹੈ?
ਇਹ ਅਕਿਊਜ਼ਡ ਬੇਸਿਕਲੀ ਹਰਿਆਣੇ ਤੋਂ ਬਿਲੋਂਗ ਕਰਦਾ ਪਿੱਛੋਂ ਤੇ ਹੁਣ ਅੱਜ ਕੱਲ੍ਹ ਇੱਥੇ ਕਾਂਸਲ ਦੇ ਵਿੱਚ ਰਹਿ ਰਿਹਾ ਸੀਗਾ ਰੈਂਟ ਤੇ ਤੇ ਬਾਏ ਪ੍ਰੋਫੈਸ਼ਨ ਅਸੀਂ ਵੈਰੀਫਾਈ ਕਰ ਰਹੇ ਹਾਂ ਕੀ ਕੰਮ ਕਰਦਾ ਇਹ।
ਠੀਕ ਹੈ ਸਰ, ਇਹ ਕੋਈ ਪਿੱਛੋਂ ਤੋਂ ਨਹੀਂ ਟੱਕਰ ਟੁੱਕਰ ਮਾਰ ਕੇ ਆ ਰਿਹਾ ਸੀ ਕੋਈ ਹੁਣ ਤੱਕ ਦੀ ਇਨਵੈਸਟੀਗੇਸ਼ਨ?
ਨਹੀਂ, ਉਹ ਆਪਾਂ ਤਫਤੀਸ਼ ਕਰ ਰਹੇ ਹਾਂ, ਅਸੀਂ ਪਿੱਛੇ ਤੱਕ ਇਹਨੂੰ ਵੈਰੀਫਾਈ ਕਰਾਂਗੇ ਸਾਰਾ।
ਕੋਈ ਨਸ਼ਾ ਵਗੈਰਾ ਹਜੇ ਕੋਈ?
ਉਹਦਾ ਮੈਡੀਕਲ ਰਿਕਾਰਡ ਹੁਣੇ ਲਵਾਂਗੇ ਅਸੀਂ ਡਾਕਟਰ।
ਠੀਕ ਹੈ, ਤਾਂ ਬਿਲਕੁਲ ਅ, ਪੁਲਿਸ ਹੁਣ ਲਗਾਤਾਰ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਪਿੱਛੋਂ ਕਿਸ ਤਰ੍ਹਾਂ ਦੀ ਤੇਜ਼ ਰਫ਼ਤਾਰ ਸੀਗੀ, ਹੋਰ ਕਿਸੇ ਨੂੰ ਤਾਂ ਨਹੀਂ ਹਿੱਟ ਕਰਕੇ ਆ ਰਹੇ ਸੀਗਾ। ਸਾਰੀ ਚੀਜ਼ਾਂ ਨੂੰ ਲੈ ਕੇ ਹੁਣ police point to point investigation ਕਰਦੀ ਨਜ਼ਰ ਆ ਰਹੀ ਹੈ। ਮਾਮਲਾ ਇਹਦੇ ਵਿੱਚ ਵੱਖ-ਵੱਖ ਧਾਰਾਵਾਂ ਦੇ ਤਹਿਤ ਕੀਤਾ ਜਾ ਚੁੱਕਾ ਹੈ ਤੇ ਹੁਣ ਅ, ਜਿਹੜੇ ਪਰਿਵਾਰਿਕ ਮੈਂਬਰ ਵੀ ਪਹੁੰਚੇ ਸੀ, ਅ, ਉਹਨਾਂ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ। ਇਹ ਪ੍ਰੋਫੈਸ਼ਨਲੀ ਕੀ ਕਰਦਾ ਸੀਗਾ, ਕਿੱਥੋਂ ਆ ਰਿਹਾ ਸੀਗਾ, ਨਸ਼ਾ ਕੀਤਾ ਸੀ ਜਾਂ ਨਹੀਂ ਕੀਤਾ ਸੀ, ਸਾਰੀ ਚੀਜ਼ਾਂ ਨੂੰ ਲੈ ਕੇ ਹੁਣ police point to point investigation ਕਰਦੀ ਨਜ਼ਰ ਆ ਰਹੀ ਹੈ।